ਨਹੀਂ ਲਵਾਂਗੇ, ਇੱਕ ਦੋ ਰਿਪੋਰਟ ਸਾਂਝੀਆਂ ਕਰਾਂਗੇ ਤੁਹਾਡੇ ਨਾਲ। ਪੰਜਾਬ ਦੇ ਵਿੱਚੋਂ ਇੱਕ ਜਿਹੜੀ ਰਿਪੋਰਟ ਆਈ ਹੈ, ਲੁਧਿਆਣਾ ਤੋਂ ਰਿਪੋਰਟ ਹੈ ਇਹ। ਵੈਸੇ ਪੰਜਾਬ ਸਾਰੇ ਤੇ ਇਹ ਢੁਕਦੀ ਹੈ, ਵੱਡਿਆਂ ਘਰਾਂ ਦੇ ਖਾਸ ਕਰਕੇ। ਤੇ ਜਿਸ ਸੰਬੰਧੀ ਡਾਕਟਰ ਜਗਜੋਤ ਸਿੰਘ ਮਨੋਵਿਗਿਆਨਿਕ ਨੇ ਉਹਨਾਂ ਦਾ ਤੇ ਡਾਕਟਰ ਹਰਪ੍ਰੀਤ ਸਿੰਘ ਨੇ ਜਿਹੜੇ ਮਨੋਵਿਗਿਆਨਿਕ ਨੇ, ਮਨੋਰੋਗਾਂ ਦੇ ਮਾਹਰ ਨੇ, ਮਨਪ੍ਰੀਤ ਕੌਰ ਦੀ ਰਿਪੋਰਟ ਹੈ ਕਿ ਜਿਹੜੇ ਕੰਮਕਾਜੀ ਪੇਰੈਂਟਸ ਨੇ, ਨੌਕਰੀਆਂ ਕਰਦੇ ਮਾਪੇ ਨੇ, ਉਹਨਾਂ ਦੇ ਬੱਚਿਆਂ ਨੂੰ ਸਾਂਭਣ ਵਾਸਤੇ ਉਹ ਆਇਆ ਰੱਖਦੇ ਨੇ, ਮੇਡ ਰੱਖਦੇ ਨੇ। ਤੇ ਅਫਸੋਸ ਕਿ ਬੱਚੇ ਮਾਂ ਦੇ ਨਾਲੋਂ ਮੇਡ ਨੂੰ ਜ਼ਿਆਦਾ ਮੁਹੱਬਤ ਕਰਦੇ ਨੇ, ਕਿਉਂਕਿ ਮਾਂ ਪਿਓ ਦੀ ਗੈਰ ਹਾਜ਼ਰੀ ਦੇ ਵਿੱਚ ਇਹ ਜਿਹੜਾ ਡੋਮੈਸਟਿਕ ਹੈਲਪਰ ਰੱਖੀ ਜਾਂਦੀ ਹੈ, ਉਹ ਬੱਚਿਆਂ ਨੂੰ ਨਵ੍ਹਾਉਂਦੀ ਹੈ, ਖਿਡਾਉਂਦੀ ਹੈ, ਸੁਲਾਉਂਦੀ ਹੈ, ਦਿਨ ਭਰ ਉਹਨਾਂ ਦੇ ਨੇੜੇ ਰਹਿੰਦੀ ਹੈ, ਉਹਨਾਂ ਨੂੰ ਗੋਦੀ ਚੁੱਕ ਖਿਡਾਉਂਦੀ ਹੈ, ਉਹਨਾਂ ਨਾਲ ਤੋਤਲੀਆਂ ਤੋਤਲੀਆਂ ਗੱਲਾਂ ਕਰਦੀ ਹੈ। ਹੌਲੀ ਹੌਲੀ ਬੱਚਿਆਂ ਦਾ ਲਗਾਅ ਉਸ ਆਇਆ ਨਾਲ ਇੰਨਾ ਵੱਧ ਜਾਂਦਾ ਕਿ ਉਹ ਬੱਚੇ ਉਸ ਨੂੰ ਹੀ ਮਾਂ ਸਮਝਣ ਲੱਗ ਜਾਂਦੇ ਨੇ। ਲੁਧਿਆਣਾ ਸ਼ਹਿਰ ਦੇ ਵਿੱਚ 8 ਜਿਹੜੇ ਮਨੋਚਿਕਿਤਸਕ ਨੇ, ਮਨੋਰੋਗਾਂ ਦੇ ਮਾਹਰ ਨੇ, ਉਹਨਾਂ ਨੇ ਪਿਛਲੇ 3 ਮਹੀਨਿਆਂ ਦੇ ਦੌਰਾਨ 50 ਦੇ ਕਰੀਬ ਅਜਿਹੇ ਕੇਸ ਵਾਚੇ ਨੇ, ਜਿਨ੍ਹਾਂ ਦੇ ਵਿੱਚ ਕੁਝ ਬੱਚੇ ਤਾਂ ਆਪਣੀ ਆਇਆ ਨੂੰ ਹਟਾਉਣ ਤੋਂ ਬਾਅਦ ਰੋਣਾ ਸ਼ੁਰੂ ਕਰ ਦਿੰਦੇ ਨੇ ਕਿ ਜਦੋਂ ਉਸ ਬੱਚਿਆਂ ਨੂੰ ਸਾਂਭਣ ਵਾਲੀ ਨੌਕਰਾਣੀ ਨੂੰ ਤੁਸੀਂ ਬਦਲ ਦਿੰਦੇ ਹੋ ਤੇ ਬੱਚੇ ਤੁਹਾਡੇ ਮਾਪਿਆਂ ਨਾਲ ਨਾਰਾਜ਼ ਹੋ ਜਾਂਦੇ ਨੇ, ਤੁਹਾਡਾ ਇਮੋਸ਼ਨਲ ਬਲੈਕਮੇਲ ਸ਼ੁਰੂ ਹੋ ਜਾਂਦਾ ਹੈ। ਸੋ ਕਿਸੇ ਨੇ ਵਿਦੇਸ਼ ਯਾਤਰਾ ਕੈਂਸਲ ਕਰਵਾ ਦਿੱਤੀ ਤਾਂ ਕੋਈ ਮਾਂ ਦੇ ਕੋਲ ਜਾਣ ਤੋਂ ਕਤਰਾਉਣ ਲੱਗਾ। ਸੋ ਬੱਚਿਆਂ ਦੇ ਵਿੱਚ ਅਵਿਸ਼ਵਾਸ ਤੇ ਅਟੈਚਮੈਂਟ ਡਿਸਆਰਡਰ ਵਰਗੀਆਂ ਸਮੱਸਿਆਵਾਂ ਆ ਰਹੀਆਂ ਨੇ। ਬਚਪਨ ਦੀ ਮਾਨਸਿਕ ਤੇ ਭਾਵਨਾਤਮਕ ਪਰਵਰਿਸ਼ ਨੇ ਮਾਂ ਪਿਓ ਦੀ ਭੂਮਿਕਾ ਦੀ ਅਹਿਮੀਅਤ ਦੱਸੀ ਹੈ, ਲੇਕਿਨ ਮਾਂ ਪਿਓ ਆਪਣੇ ਕੰਮਾਂ ਕਾਜਾਂ 'ਚ ਮਸ਼ਰੂਫ ਨੇ। ਰੋਜ਼ ਘੱਟੋ ਘੱਟ 1 ਤੋਂ 2 ਘੰਟੇ ਬੱਚੇ ਨਾਲ ਬਿਤਾਓ ਤਾਂ ਕਿ ਬੱਚਾ ਖੁਦ ਨੂੰ ਮਾਂ ਬਾਪ ਨਾਲ ਜੁੜਿਆ ਮਹਿਸੂਸ ਕਰੇ। ਇਸ ਦੌਰਾਨ ਲੁਧਿਆਣਾ ਦੇ ਇੱਕ ਉਦਮੀ ਜੋੜੇ ਦਾ 4 ਸਾਲ ਦਾ ਬੇਟਾ ਸ਼ੁਰੂ ਤੋਂ ਹੀ ਆਪਣੀ ਆਇਆ ਦੀ ਦੇਖਭਾਲ ਦੇ ਵਿੱਚ ਵੱਡਾ ਹੋ ਰਿਹਾ ਸੀ ਤੇ ਸਵੇਰ ਤੋਂ ਰਾਤ ਤੱਕ ਉਹ ਉਸ ਨੂੰ ਨਵ੍ਹਾਉਂਦੀ, ਧੁਆਉਂਦੀ, ਖਿਡਾਉਂਦੀ, ਖਿਲਾਉਂਦੀ ਤੇ ਬਾਹਰ ਘੁਮਾਉਣ ਲਿਜਾਂਦੀ ਸੀ ਤੇ ਉਸ ਦੇ ਮਾਂ ਪਿਓ ਅਕਸਰ ਕੰਮਕਾਜ ਦੇ ਵਿੱਚ ਬਿਜ਼ੀ ਰਹਿੰਦੇ ਸੀ। ਇੱਕ ਦਿਨ ਘਰ ਦੇ ਵਿੱਚ ਨਵੀਂ ਆਇਆ ਰੱਖਣ ਦੀ ਗੱਲ ਚੱਲੀ ਤਾਂ ਬੱਚੇ ਨੇ ਸਿੱਧਾ ਕਹਿ ਦਿੱਤਾ ਕਿ ਇਹ ਮੇਰੀ ਮਾਂ ਆ, ਅਗਰ ਇਹ ਘਰੋਂ ਜਾਏਗੀ ਤਾਂ ਮੈਂ ਵੀ ਇਸ ਦੇ ਨਾਲ ਜਾਵਾਂਗਾ, ਮੈਂ ਤੁਹਾਡੇ ਘਰੇ ਨਹੀਂ ਰਵਾਂਗਾ। ਇਸ ਦੌਰਾਨ ਐਕਸਪਰਟ ਨੇ ਪੇਰੈਂਟਸ ਨੂੰ ਸਲਾਹ ਦਿੱਤੀ ਕਿ ਰੋਜ਼ ਬੱਚੇ ਦੇ ਨਾਲ ਸਮਾਂ ਬਿਤਾਓ, ਪਿਆਰ ਜਤਾਓ, ਨਹੀਂ ਤਾਂ ਹੌਲੀ ਹੌਲੀ ਤੁਸੀਂ ਉਹ ਜਿਹੜੀ ਆਇਆ ਦੀਆਂ ਜ਼ਿੰਮੇਵਾਰੀਆਂ ਨੇ ਉਹ ਖੁਦ ਲੈ ਲਓ ਤਾਂ ਕਿ ਬੱਚਾ ਮਾਂ ਪਿਓ ਦੇ ਨਾਲ ਵੀ ਓਨਾ ਹੀ ਜੁੜ ਸਕੇ। ਪਰ ਮਾਵਾਂ ਆਪਣੇ ਸੁਹੱਪਣ ਦੇ ਖਾਤਰ, ਆਪਣੇ ਆਪ ਦੇ ਖਾਤਰ ਜਾਂ ਆਪਣੀਆਂ ਕਿੱਟੀ ਪਾਰਟੀਆਂ ਦੇ ਖਾਤਰ ਜਾਂ ਆਪਣੀਆਂ ਨੌਕਰੀ ਦੀਆਂ ਮਜਬੂਰੀਆਂ ਦੇ ਖਾਤਰ ਬੱਚਿਆਂ ਨੂੰ ਸਮਾਂ ਨਹੀਂ ਦੇ ਪਾਉਂਦੀਆਂ ਤੇ ਬੱਚੇ ਉਸ ਨੌਕਰਾਣੀ ਨਾਲ ਜਨੂੰਨ ਦੀ ਹੱਦ ਤੱਕ ਜੁੜ ਜਾਂਦੇ ਨੇ। ਇਸੇ ਤਰ੍ਹਾਂ ਸ਼ਹਿਰ ਦਾ ਇੱਕ ਡਾਕਟਰ ਜੋੜਾ ਲੁਧਿਆਣਾ ਦਾ, ਉਹਨਾਂ ਦੇ 5 ਸਾਲ ਦਾ ਬੇਟਾ ਜਿਹੜਾ ਛੁੱਟੀ ਦੇ ਦਿਨ ਵੀ ਆਪਣੀ ਮਾਂ ਦੀ ਗੋਦ ਵਿੱਚ ਜਾਣ ਦੀ ਬਜਾਏ ਆਪਣੇ ਆਇਆ ਦੇ ਨਾਲ ਆਪਣੀ ਨੌਕਰਾਣੀ ਦੇ ਕੋਲ ਭੱਜਦਾ। ਮਾਂ ਘਰ ਦੇ ਵਿੱਚ ਹੁੰਦੀ ਹੈ, ਦਿਨ ਭਰ ਫੋਨ ਜਾਂ ਲੈਪਟਾਪ ਦੇ ਵਿੱਚ ਬਿਜੀ ਰਹਿੰਦੀ ਹੈ ਅਤੇ ਬੱਚਾ ਇਮੋਸ਼ਨਲੀ ਮਾਂ ਤੋਂ ਘੱਟ ਗਿਆ। ਕੌਂਸਲਰ ਨੇ ਉਹਨਾਂ ਦਾ ਟਾਈਮ ਮੈਨੇਜਮੈਂਟ ਜਦੋਂ ਉਹਨਾਂ ਨੂੰ ਸਿਖਾਇਆ ਕਿ ਰੋਜ਼ 1-2 ਘੰਟੇ ਨੋ ਫੋਨ ਨੋ ਵਰਕ ਦਾ ਸਲਾਟ ਬਣਾਓ, ਆਪਣੇ ਬੱਚੇ ਨਾਲ ਸਮਾਂ ਬਿਤਾਓ। ਅਤੇ ਜਿਸ 'ਤੇ ਚੱਲਦਿਆਂ ਇੱਕ ਬਿਜ਼ਨਸਮੈਨ ਜੋੜੇ ਨੇ 7 ਸਾਲ ਦੇ ਬੇਟੇ ਦੇ ਨਾਲ ਵਿਦੇਸ਼ ਯਾਤਰਾ ਦੀ ਪਲੈਨਿੰਗ ਕੀਤੀ। ਟਿਕਟ ਬੁੱਕ ਕਰਾ ਦਿੱਤੇ, ਹੋਟਲ ਬੁੱਕ ਕਰਾ ਦਿੱਤਾ, ਸਭ ਕੁਝ ਬੁੱਕ ਹੋ ਗਿਆ, ਜਾਣ ਦੀ ਤਿਆਰੀ ਹੋ ਗਈ, ਟੈਚੀਆਂ 'ਚ ਸਮਾਨ ਪੈ ਗਿਆ। ਇਸ ਦੌਰਾਨ ਜਿਉਂ ਹੀ ਬੱਚੇ ਨੂੰ ਪਤਾ ਚੱਲਿਆ ਕਿ ਉਹ ਆਪਣੇ ਮਾਂ ਪਿਓ ਦੇ ਨਾਲ ਜਾ ਰਿਹਾ, ਉਹਨਾਂ ਦੀ ਨੌਕਰਾਣੀ ਉਹਨਾਂ ਦੇ ਨਾਲ ਨਹੀਂ ਜਾਵੇਗੀ, ਤਾਂ ਬੱਚੇ ਨੇ ਜ਼ੋਰ-ਜ਼ੋਰ ਦੀ ਰੋਣਾ ਸ਼ੁਰੂ ਕਰ ਦਿੱਤਾ। ਰੋਂਦਿਆਂ ਰੋਂਦਿਆਂ ਬੁਖਾਰ ਚੜ੍ਹਾ ਲਿਆ, ਹੌਂਕੇ ਲੈ ਲੈ ਕੇ। ਕਾਫੀ ਸਮਝਾਉਣ ਤੋਂ ਬਾਅਦ ਵੀ ਅੜਿਆ ਰਿਹਾ ਕਿ ਅਗਰ ਦੀਦੀ ਨਾਲ ਨਹੀਂ ਜਾਏਗੀ ਤਾਂ ਮੈਂ ਨਹੀਂ ਜਾਵਾਂਗਾ, ਮੈਂ ਦੀਦੀ ਕੋਲ ਹੀ ਰਹਿ ਲਾਂਗਾ, ਤੁਸੀਂ ਜਾਓ। ਆਖਰਕਾਰ ਪੇਰੈਂਟਸ ਨੂੰ ਆਪਣੀ ਵਿਦੇਸ਼ ਦੀ ਯਾਤਰਾ ਕੈਂਸਲ ਕਰਨੀ ਪਈ ਅਤੇ ਉਹਨਾਂ ਨੇ ਦਿਨ ਦੇ ਵਿੱਚ ਕੁਝ ਘੰਟੇ ਉਸ ਬੱਚੇ ਨੂੰ ਆਇਆ ਤੋਂ ਅਲੱਗ ਰੱਖਣਾ ਅਤੇ ਫਿਰ ਉਸ ਦੀ ਦੇਖ ਰੇਖ ਕਰਨੀ ਸ਼ੁਰੂ ਕੀਤੀ, ਤਾਂ ਗੱਲ ਹੌਲੀ ਹੌਲੀ ਟਰੈਕ 'ਤੇ ਆਈ। ਇਸੇ ਤਰ੍ਹਾਂ ਇੱਕ ਹੋਰ ਜੋੜੇ ਦਾ ਹਵਾਲਾ ਆ ਇਹਨਾਂ ਮਨੋਵਿਗਿਆਨੀਆਂ ਨੇ ਦਿੱਤਾ ਕਿ 3 ਸਾਲ ਦੀ ਬੱਚੀ ਜਨਮ ਤੋਂ ਹੀ ਆਇਆ ਦੀ ਦੇਖਭਾਲ ਦੇ ਵਿੱਚ ਸੀ। ਮਾਂ ਦੀ ਜੋਬ ਅਜਿਹੀ ਸੀ ਕਿ ਸਵੇਰੇ ਜਲਦੀ ਘਰੋਂ ਨਿਕਲ ਜਾਂਦੀ ਅਤੇ ਦੇਰ ਸ਼ਾਮ ਆਉਂਦੀ। ਨਤੀਜਾ ਇਹ ਨਿਕਲਿਆ ਕਿ ਬੱਚੀ ਸਿਰਫ ਆਇਆ ਦੇ ਹੱਥੋਂ ਹੀ ਖਾਣਾ ਖਾਂਦੀ ਸੀ, ਉਸ ਦੇ ਨਾਲ ਹੀ ਰੋਂਦੀ, ਖੇਡਦੀ, ਹੱਸਦੀ, ਟੱਪਦੀ, ਕੱਪੜੇ ਪਹਿਨਣਾ, ਵਾਲ ਸਵਾਰਨਾ, ਉਸ ਨੂੰ ਸਭ ਕੁਝ, ਇੱਥੋਂ ਤੱਕ ਕਿ ਉਸ ਦੀ ਭਾਸ਼ਾ ਵੀ ਉਸ ਨੌਕਰਾਣੀ ਦੀ ਭਾਸ਼ਾ ਵਰਗੀ। ਮੈਂ ਆਪਣੀ ਮਿਸਾਲ ਦਿੰਦਾ, ਅਸੀਂ ਸ਼ੁਰੂਆਤ ਦੇ ਵਿੱਚ ਇੱਕ ਰੱਖੀ ਹੋਈ ਸੀ ਬੀਬੀ ਰਾਣੀ, ਬਿਹਾਰ ਤੋਂ ਸੀ, ਕਿਉਂਕਿ ਉਹ ਜ਼ਿਆਦਾਤਰ ਰਹਿੰਦੀ ਸੀ ਬੱਚੀ ਦੀ, ਬੇਟੀ ਦੀ ਦੇਖਭਾਲ ਵਾਸਤੇ, ਛੋਟੀ ਦੀ ਵਾਸਤੇ। ਅਤੇ ਉਸ ਦੌਰਾਨ ਬਹੁਤ ਸਾਰੇ ਭੋਜਪੁਰੀ ਭਾਸ਼ਾ ਦੇ ਸ਼ਬਦ ਮੇਰੀ ਬੇਟੀ ਸਿੱਖ ਗਈ ਸੀ। ਉਹਨੇ ਮੈਨੂੰ ਛੋਟੇ ਹੁੰਦੇ ਨੇ ਪੁੱਛਣਾ, ਮੇਰਾ ਅਖਬਾਰ ਲੁਕੋ ਲੈਣਾ, ਕਿਉਂਕਿ ਜੇ ਮੈਂ ਘਰੇ ਵੀ ਹੋਣਾ ਤਾਂ ਅਖਬਾਰ ਜਾਂ ਕਿਤਾਬਾਂ ਪੜ੍ਹਦੇ ਹੋਣਾ, ਉਹਨੇ ਕਿਤਾਬਾਂ ਲੁਕੋ ਲੈਣੀਆਂ ਜਾਂ ਪਾੜ ਦੇਣੀਆਂ, ਅਖਬਾਰ ਤਾਂ ਪਾੜ ਹੀ ਦੇਣਾ ਕਿ ਮੇਰੇ ਨਾਲ ਖੇਡੋ, ਹੈ ਨਾ। ਸੋ ਉਸ ਦੌਰਾਨ ਉਹਨੇ ਕਹਿਣਾ, ਪਾਪਾ ਖਬਰੇਂ ਵੇਚਦੀ। ਉਹ ਹਿੰਦੀ ਬੋਲਣ ਲੱਗ ਪਈ ਸੀ ਛੋਟੇ ਹੁੰਦਿਆਂ, ਹਾਲਾਂਕਿ ਕਿਉਂਕਿ ਅਟੈਚਮੈਂਟ ਹੋ ਜਾਂਦੀ ਹੈ, ਕਿਉਂਕਿ ਉਹ ਜਦੋਂ ਬੱਚੇ ਨੇ ਛੋਟੇ ਹੁੰਦਿਆਂ ਉਹ ਭਾਸ਼ਾ ਕਰਨੀ ਹੈ। ਅੱਜ ਅਸੀਂ ਪਿੱਟਦੇ ਹਾਂ ਕਿ ਸਾਡੇ ਬੱਚੇ ਯਾਰ ਹਿੰਦੀ ਕਿਉਂ ਬੋਲਦੇ ਆ, ਕਿਉਂਕਿ ਸਕੂਲ ਦੇ ਵਿੱਚ ਵੀ ਹਿੰਦੀ ਟੀਚਰ ਹਿੰਦੀ ਬੋਲਦੇ ਨੇ, ਅਤੇ ਜਿਹੜਾ ਰਿਕਸ਼ੇ ਵਾਲਾ, ਬੱਗੀ ਵਾਲਾ, ਉਹਨਾਂ ਨੂੰ ਲਿਜਾਣ ਵਾਲਾ, ਉਹ ਵੀ ਹਿੰਦੀ ਬੋਲਦਾ, ਅਤੇ ਗੇਟ ਦਾ ਜਿਹੜਾ ਚੌਕੀਦਾਰ ਹੈ ਸਕੂਲ ਦਾ, ਉਹ ਵੀ ਹਿੰਦੀ ਬੋਲਦਾ, ਟੀਚਰ ਵੀ ਹਿੰਦੀ ਬੋਲਦੇ ਨੇ, ਅੰਗਰੇਜ਼ੀ ਬੋਲਦੇ ਨੇ। ਸੋ ਜਦੋਂ ਪੰਜਾਬੀ ਬੋਲਣ ਵਾਲਾ ਉਸ ਬੱਚੇ ਨੂੰ ਮਿਲਦਾ ਕੋਈ ਨਹੀਂ, ਅਤੇ ਫਿਰ ਉਹ ਬੱਚੇ ਨੇ ਫਿਰ ਪੰਜਾਬੀ ਕਿੱਥੋਂ ਬੋਲਣੀ ਆ? ਸੋ ਉਹ ਜਿਹੜਾ ਅਸਰ ਪੈਂਦਾ ਬੱਚਿਆਂ 'ਤੇ। ਹੁਣ ਪੰਜਾਬੀ ਸਾਂਭ ਸੰਭਾਲ ਵਾਲੀਆਂ ਜਿਹੜੀਆਂ ਆਇਆ ਨੇ, ਨੌਕਰਾਣੀਆਂ ਨੇ, ਕੇਅਰ ਟੇਕਰ ਨੇ, ਉਹ ਬਹੁਤ ਘੱਟ ਮਿਲਦੀਆਂ ਨੇ। ਸੋ ਇਸ ਦੌਰਾਨ ਇਹ ਗੱਲ ਮਾਂ ਨੂੰ ਖਟਕਣ ਲੱਗੀ। ਫਿਰ ਉਸਨੇ ਮਨੋਵਿਗਿਆਨੀ ਦੀ ਸਲਾਹ ਲਈ ਅਤੇ ਕਿਉਂਕਿ ਉਸ ਬੱਚੀ ਦੀ ਅਟੈਚਮੈਂਟ ਆਪਣੇ ਮਾਪਿਆਂ ਨਾਲ ਘੱਟ ਗਈ। ਇੱਕ ਹੋਰ ਕੇਸ ਹੈ, 6 ਸਾਲ ਦੇ ਬੱਚੇ ਨੇ ਆਪਣੀ ਮਾਂ ਨੂੰ ਕਈ ਵਾਰ ਆਖਿਆ ਕਿ ਮੈਨੂੰ ਮੇਰੀ ਆਇਆ ਦੀਦੀ ਜ਼ਿਆਦਾ ਅੱਛੀ ਲੱਗਦੀ ਹੈ, ਤੁਸੀਂ ਤਾਂ ਮੈਨੂੰ ਹਮੇਸ਼ਾ ਡਾਂਟਦੇ ਹੋ, ਤੁਸੀਂ ਬੁਰੇ ਹੋ। ਵਜ੍ਹਾ ਸਾਫ਼ ਸੀ ਕਿ ਆਇਆ ਉਸ ਦੀ ਹਰ ਮੰਗ ਪੂਰੀ ਕਰਦੀ ਸੀ, ਉਸ ਨਾਲ ਪਿਆਰ ਨਾਲ ਗੱਲਬਾਤ ਕਰਦੀ ਸੀ, ਉਸ ਨਾਲ ਖੇਡਦੀ ਸੀ, ਉਸ ਦੀ ਜਿੱਦ ਪੂਰੀ ਕਰਦੀ ਸੀ। ਮਾਂ ਸਿਰਫ ਹੋਮਵਰਕ ਕਰਵਾਉਣ ਵਾਸਤੇ ਤਾਂ ਉਸ ਦੀ ਗਲਤੀ 'ਤੇ ਉਸ ਨੂੰ ਡਾਂਟਦੀ ਸੀ। ਹੌਲੀ ਹੌਲੀ ਬੱਚਾ ਮਾਂ ਤੋਂ ਦੂਰੀ ਬਣਾਉਣ ਲੱਗਾ ਅਤੇ ਗੁੱਸੈਲ ਹੋ ਗਿਆ। ਅਤੇ ਮਨੋ ਵਿਗਿਆਨਕ ਡਾਕਟਰ ਦਾ ਕਹਿਣਾ ਹੈ ਕਿ ਮਾਂ ਨੂੰ ਗੁੱਸਾ ਘੱਟ ਕਰਨਾ ਚਾਹੀਦਾ, ਪੋਜ਼ੀਟਿਵ ਤਰੀਕੇ ਨਾਲ ਉਸ ਦੇ ਨਾਲ ਲਗਾਅ ਵਧਾਉਣਾ ਚਾਹੀਦਾ, ਉਸ ਦੀ ਖੇਡ ਕੁੱਦ ਦੇ ਵਿੱਚ ਵੀ ਹਿੱਸਾ ਲੈਣਾ ਚਾਹੀਦਾ। ਇਸ ਦੌਰਾਨ ਲੁਧਿਆਣਾ ਦੇ ਵਿੱਚ ਇੱਕ ਉੱਚੇ ਅਹੁਦੇ 'ਤੇ ਕੰਮ ਕਰਦੀ ਇੱਕ ਮਹਿਲਾ ਅਫਸਰ ਨੇ ਦੇਖਿਆ ਕਿ ਉਸ ਦਾ 4 ਸਾਲ ਦਾ ਬੇਟਾ ਬਿਲਕੁਲ ਆਇਆ ਵਾਲੀ ਨੌਕਰਾਣੀ ਵਾਲੀ ਬੋਲੀ ਬੋਲ ਰਿਹਾ। ਉਸ ਦੀ ਭਾਸ਼ਾ, ਉਸ ਦਾ ਲਹਿਜਾ ਭੋਜਪੁਰੀ ਹੁੰਦਾ ਜਾਂਦਾ, ਜਿਸ ਤਰ੍ਹਾਂ ਮੈਂ ਦੱਸਿਆ। ਸੋ ਗਲਤ ਉਚਾਰਨ ਹੈ ਉਸਦਾ, ਦੇਸੀ ਅੰਦਾਜ਼ ਹੈ, ਸਭ ਉਸ ਦੀ ਭਾਸ਼ਾ ਦੇ ਵਿੱਚ ਉਸ ਨੌਕਰਾਣੀ ਵਾਲਾ ਆ ਗਿਆ। ਦਰਅਸਲ ਉਸ ਦੀ ਆਇਆ ਦੂਰ ਸੂਬੇ ਤੋਂ ਹੈ, ਯੂਪੀ ਬਿਹਾਰ ਤੋਂ, ਉਹ ਬੋਲੀ ਬੋਲਦੀ ਹੈ। ਚਾਈਲਡ ਐਕਸਪਰਟ ਦਾ ਦੱਸਣਾ ਕਿ ਛੋਟੇ ਬੱਚੇ ਉਹੀ ਭਾਸ਼ਾ ਅਪਣਾਉਂਦੇ ਨੇ ਜੋ ਉਹ ਜ਼ਿਆਦਾ ਸੁਣਦੇ ਨੇ। ਮਾਂ ਰੋਜ਼ ਅੱਧਾ ਘੰਟਾ ਕਹਾਣੀ ਸੁਣਾਉਂਦੀ, ਸਹੀ ਸ਼ਬਦਾਂ ਦਾ ਉਸ ਨੂੰ ਇਸਤੇਮਾਲ ਬੋਲਣਾ ਸਿਖਾਉਂਦੀ ਤਾਂ ਇਸ ਸਮੇਂ ਤੈਅ। ਹੁਣ ਤੁਹਾਡੇ ਕੋਲ ਮਿਸਾਲ ਹੈ, ਸ਼੍ਰੀਮਤੀ ਪਰਨੀਤ ਕੌਰ ਮਝੈਲਣ ਹੈ, ਸੇਂਟ ਬੀਡਸ ਦੀ ਪੜ੍ਹੀ ਹੈ ਅਤੇ ਕਾਹਲੋਂ ਸਾਹਿਬ ਗਿਆਨ ਸਿੰਘ ਕਾਹਲੋਂ ਦੀ ਬੇਟੀ ਹੈ ਅਤੇ ਉਹ ਪਟਿਆਲਾ ਸਟੇਟ ਦੇ ਵਿੱਚੋਂ ਛੋਟੀ ਉਮਰੇ ਵਿਆਹ ਹੋ ਗਿਆ, ਪਟਿਆਲਾ ਖਾਨਦਾਨ 'ਚ ਰਹੀ। ਤੁਸੀਂ ਵੇਖੋ ਕਿ ਪ੍ਰਨੀਤ ਕੌਰ ਜੀ, ਸ਼੍ਰੀਮਤੀ ਪ੍ਰਨੀਤ ਕੌਰ ਥੇ ਬੋਲਦੇ ਆ ਜਾਂ ਸੇ ਬੋਲਦੇ ਆ, ਆਏ ਸੇ, ਗਏ ਸੇ। ਈਵਨ ਮੈਂ ਕੈਪਟਨ ਸਾਹਿਬ ਨੂੰ ਵੀ ਇਹ ਸਵਾਲ ਪੁੱਛਿਆ ਸੀ। ਮੈਂ ਜਦੋਂ ਇਸ ਦੀ ਪੜਤਾਲ ਬੜੇ ਸਾਲ ਪਹਿਲਾਂ ਕੀਤੀ ਤਾਂ ਕੈਪਟਨ ਪਰਿਵਾਰ ਦੇ ਜਿਹੜੇ ਨੌਕਰ ਨੇ, ਇਹਨਾਂ ਦੇ ਪੁਜਾਰੀ ਵੀ, ਇਹਨਾਂ ਦੇ ਜਿਹੜਾ ਘਰੇ ਪ੍ਰਕਾਸ਼ ਹੈ ਉਸ ਦੇ ਪਾਠੀ ਵੀ ਖਾਨਦਾਨੀ ਨੇ, ਪੀੜ੍ਹੀ ਦਰ ਪੀੜ੍ਹੀ ਸਦੀਆਂ ਤੋਂ। ਜਿੰਨੇ ਇਹਨਾਂ ਦੇ ਨੌਕਰ ਨੇ ਉਹ ਸਾਰੇ ਪੁਆਧੀਏ ਨੇ, ਜਿੰਨੇ ਮਾਲੀ ਨੇ ਸਾਰੇ ਪੁਆਧੀਏ ਨੇ। ਹੁਣ ਤਾਂ ਚਲੋ ਕੋਈ ਮਾਲੀ ਦੂਸਰੇ ਵੀ ਹੋ ਗਏ ਹੋਣੇ ਆ। ਸੋ ਇਹਨਾਂ ਦੀ ਮਹਾਰਾਜਿਆਂ ਦੀ ਗੱਲਬਾਤ 'ਤੇ, ਹਾਲਾਂਕਿ ਇਹ ਤੁਸੀਂ ਵੇਖੋ ਕਿ ਵਿਸ਼ਵ ਦੇ ਚੰਗੇ ਸਕੂਲਾਂ 'ਚ ਪੜ੍ਹੇ ਹੋਏ ਨੇ, ਚੰਗੀਆਂ ਕਾਲਜਾਂ ਯੂਨੀਵਰਸਿਟੀਆਂ 'ਚ ਪੜ੍ਹੇ ਹੋਏ ਨੇ, ਪਰ ਇਹਨਾਂ ਦੀ ਜਿਹੜੀ ਆਪਣੀ, ਕਿਉਂਕਿ ਪਰਵਰਿਸ਼ ਨੌਕਰਾਂ ਕੋਲ ਰਹੀ ਹੈ, ਜਿਹੜੀ ਨੌਕਰਾਂ ਦੀ ਪੁਆਧੀ ਭਾਸ਼ਾ ਉਹ ਇਹਨਾਂ ਦੀ ਜ਼ੁਬਾਨ 'ਤੇ ਭਾਰੂ ਹੋ ਗਈ ਆ।
ਕੈਪਟਨ ਸਾਹਿਬ ਦੀ ਭਾਸ਼ਾ ਵੇਖ ਲਓ, ਹਮੇਸ਼ਾ ਆਏ ਸੇ ਗਏ ਸੇ। ਹਾਲਾਂਕਿ ਆਮ ਮਲਵਈ ਨੇ ਜਿਹੜੇ, ਅਸੀਂ ਵੀ ਕਦੇ ਕਦੇ ਸਾਡੇ ਮੂੰਹੋਂ ਵੀ ਨਿਕਲ ਜਾਂਦਾ ਆਏ ਸੇ ਗਏ ਸੇ, ਜਾਂ ਗਏ ਤੀ ਕਹਿੰਦੇ ਆ ਸਾਡੇ, ਸੇ ਜਾਂ ਸੀ, ਸੇ ਮੈਂ ਵੀ ਕਈ ਵਾਰੀ ਕਹਿ ਦੇਣਾ ਆ ਸੀ ਆ ਸੇ, ਹੈ ਨਾ। ਪਰ ਉਹ ਮਤਲਬ ਸੀ ਦਾ ਉਚਾਰਨ ਹੈ, ਉਹ ਜਦੋਂ ਥੇ ਕਿਹਾ ਜਾਣ ਲੱਗੇ ਨਾ, ਗਏ ਥੇ ਆਏ ਥੇ, ਉਹ ਅਸੀਂ ਜਦੋਂ ਟਕਸਾਲੀ ਭਾਸ਼ਾ ਦੇ ਪ੍ਰਭਾਵ ਦੇ ਵਿੱਚ ਅਸੀਂ ਜਦੋਂ ਕੁਛ ਕਿਤਾਬਾਂ ਪੜ੍ਹਨ ਲੱਗੇ, ਅਸੀਂ ਸੀ ਜਾਂ ਸੀਗਾ ਬੋਲਣ ਲੱਗੇ, ਉਹ ਸੀ ਤੋਂ ਸੇ ਹੋ ਗਿਆ, ਆ ਸੇ। ਸੋ ਉਹ ਰਲਗੱਡ ਹੋਇਆ, ਮਤਲਬ ਥੇ ਅਤੇ ਸੀ ਦਾ ਰਲਗੱਡ ਸੇ ਹੋ ਗਿਆ। ਸਮਝਿਓ ਨਾ ਤੁਸੀਂ ਵੀ ਮਤਲਬ ਜਦੋਂ ਸੀ ਕਿਤਾਬਾਂ 'ਚ ਕਿ ਉੱਥੇ ਗਿਆ ਸੀ, ਆਇਆ ਸੀ, ਗਏ ਸੀਗੇ, ਉਹਦੀ ਜਗ੍ਹਾ ਜਿਹੜਾ ਪੁਰਾਣਾ ਪੁਆਧੀ ਦਾ ਪੈਟਰਨ ਆ ਉਹ ਥੇ ਸੀਗਾ, ਉਹ ਥੇ ਦਾ ਬਦਲ ਕੇ ਸੇ ਹੋ ਗਿਆ ਸੱਸੇ ਤੋਂ। ਸੋ ਇਸ ਕਰਕੇ ਕੈਪਟਨ ਅਮਰਿੰਦਰ ਦੇ ਪਰਿਵਾਰ ਦੀ ਜਿਹੜੀ ਸ਼ਾਹੀ ਪਰਿਵਾਰ ਹੈ, ਇਹਨਾਂ ਦੀ ਭਾਸ਼ਾ 'ਚ ਵੀ ਪੁਆਧੀ ਟੱਚ ਇਹਨਾਂ ਦੇ ਨੌਕਰਾਂ ਤੋਂ ਆਇਆ। ਸੋ ਇਸ ਸੰਬੰਧੀ ਜਿਹੜੀ ਰਿਤੂ ਕਪੂਰ ਹੈ, ਚਾਈਲਡ ਕਾਉਂਸਲਰ ਹੈ, ਐਕਸਪਰਟ ਵੀ ਉਸਨੇ ਦਿੱਤਾ। ਰਿਤੂ ਕਪੂਰ ਦਾ ਕਹਿਣਾ ਕਿ ਬੱਚਾ ਰੋਜ਼ ਜਿਨ੍ਹਾਂ ਦੇ ਨਾਲ ਹੁੰਦਾ ਉਹ ਉਹਨਾਂ ਦੀ ਭਾਸ਼ਾ, ਉਹਨਾਂ ਦਾ ਵਿਵਹਾਰ, ਉਹਨਾਂ ਦੇ ਇਮੋਸ਼ਨ ਉਸ ਤੋਂ ਤੈਅ ਹੁੰਦੇ ਨੇ। ਅਗਰ ਦਿਨ ਭਰ ਬੱਚਾ ਆਪਣੀ ਆਇਆ ਨਾਲ, ਨੌਕਰਾਣੀ ਨਾਲ ਰਹਿੰਦਾ ਤਾਂ ਉਹ ਆਪਣੀ ਮਾਤਾ ਪਿਤਾ ਦੀ ਅਹਿਮੀਅਤ ਨੂੰ ਘਟਾ ਦਿੰਦਾ ਅਤੇ ਉਸ ਨੂੰ ਰੋਕਣ ਲਈ ਮਾਪਿਆਂ ਨੂੰ ਚਾਹੀਦਾ ਕਿ ਰੋਜ਼ ਕੁਝ ਸਮਾਂ ਉਹ ਬੱਚਿਆਂ ਨਾਲ ਬਿਤਾਉਣ ਅਤੇ ਕੁਝ ਸਮਾਂ ਉਹ ਮੋਬਾਇਲ ਕਾਲ ਤੋਂ ਦੂਰੀ ਬਣਾਉਣ। ਸ਼ੁਰੂਆਤੀ 6 ਸਾਲ ਦੇ ਬੱਚੇ ਦਾ ਵਿਵਹਾਰ ਜਾਂ ਸੋਚ ਨੂੰ ਆਕਾਰ ਦਿੰਦਾ ਅਤੇ ਅਗਰ ਇਹਨਾਂ ਸਾਲਾਂ ਦੇ ਵਿੱਚ ਮਾਤਾ ਪਿਤਾ ਦੂਰੀ ਬਣਾ ਲੈਣ ਤਾਂ ਬਾਅਦ ਵਿੱਚ ਜੁੜਨਾ ਮੁਸ਼ਕਲ ਹੋ ਜਾਂਦਾ। ਹੁਣ ਮੈਂ ਤਾਂ ਦੇਖ ਕੇ ਹੈਰਾਨ ਹਾਂ ਕਿ ਹਰ ਕਾਰ ਦੇ ਵਿੱਚ ਜਿਹੜਾ ਬੰਦਾ ਹੌਲੀ ਚੱਲਦਾ ਜਾਂ ਸਾਈਡ ਨਹੀਂ ਦਿੰਦਾ, ਉਹਦੇ ਕੰਨ ਨੂੰ ਫੋਨ ਲਾਇਆ ਹੁੰਦਾ। ਮੈਨੂੰ ਤਾਂ ਕਈ ਵਾਰੀ ਖਿਝ ਆਉਣ ਲੱਗ ਜਾਂਦੀ ਹੈ ਕਿ ਸਕੂਟਰ 'ਤੇ ਹੋਵੇ ਬੰਦਾ ਖੱਬੇ ਸੱਜੇ ਦੀ ਨਿਕਲ ਜਾਂਦਾ, ਪਰ ਜਦੋਂ ਤੁਸੀਂ ਕਾਰ ਲੈ ਕੇ, ਫੋਰ ਵੀਲਰ ਲੈ ਕੇ ਨਿਕਲਦੇ ਹੋ ਅਤੇ ਤੁਹਾਡੇ ਮੂਹਰੇ ਕੰਨ ਨੂੰ ਲਾਈ ਫੋਨ ਜਾਂਦਾ ਹੁੰਦਾ। ਇੱਕ ਤਾਂ ਲਾਹਨਤੀ ਮੈਂ ਕੱਲ੍ਹ ਵੇਖਿਆ ਸ਼ਾਮੀ ਕਿ ਇੱਕ ਤਾਂ ਸਕੂਟੀਆਂ ਇੱਦਾਂ ਦੀਆਂ ਆ ਗਈਆਂ, ਨਾ ਇਹਨਾਂ ਦੇ ਕੋਈ ਹੁਣ ਮੋਟਰਸਾਈਕਲ ਦੀ ਤਰ੍ਹਾਂ ਪੈਰ ਨਾਲ ਬ੍ਰੇਕ ਲੱਗਦਾ, ਨਾ ਗੇਅਰ ਪੈਂਦਾ, ਨਾ ਕੋਈ ਕਲੱਚ ਦੱਬ ਕੇ ਹੱਥ ਦਾ ਗੇਅਰ ਪਾਉਣਾ ਪੈਂਦਾ ਜਿਵੇਂ ਸਕੂਟਰ ਦਾ ਹੁੰਦਾ ਸੀ, ਸਿਰਫ ਰੇਸ ਹੈ, ਹੈਂਡਲ ਵਾਲੀ ਰੇਸ ਫੜ ਲੈਂਦੇ ਨੇ। ਉਹਨੇ ਨਾ ਫੋਨ ਕੰਨ ਨੂੰ ਲਾਇਆ ਹੋਇਆ, ਜਿਵੇਂ ਘਰੇ ਸੋਫੇ 'ਤੇ ਜਾਂ ਪੀੜ੍ਹੀ 'ਤੇ ਬੈਠਾ ਹੁੰਦਾ, ਇੱਦਾਂ ਹੀ ਇੱਕ ਲੱਤ 'ਤੇ ਦੂਜੀ ਲੱਤ ਗੋਡੇ 'ਤੇ ਰੱਖੀ ਹੋਈ ਸਕੂਟਰ ਚਲਾਉਂਦਾ ਜਾਵੇ ਐਨੇ ਆਰਾਮ ਦੇ ਨਾਲ। ਉਹ ਜਿਹੜੇ ਫੋਨ ਕਰਨ ਦੀ ਅਸੀਂ ਬੇਲੋੜੀ ਆਦਤ ਪਾ ਲਈ ਹੈ, ਇਹਨੂੰ ਯਾਰ ਮਾੜਾ ਮੋਟਾ ਘਟਾਓ। ਆਹ 4 ਕੁ ਸਾਲ ਪਹਿਲਾਂ ਦੀ ਰਿਪੋਰਟ ਸੀ ਕਿ 500 ਕਰੋੜ ਦਾ ਟਾਕ ਟਾਈਮ ਅਸੀਂ ਰੋਜ਼ ਭਾਰਤੀ ਖਤਮ ਕਰਦੇ ਹਾਂ। ਸੋ ਉਸ ਤੋਂ ਥੋੜ੍ਹਾ ਜਿਹਾ ਬਚੋ। WhatsApp 'ਤੇ ਰਿਕਾਰਡਡ ਸੁਨੇਹਾ ਛੱਡ ਦਿਓ, ਮਤਲਬ ਦੀ ਗੱਲ ਹੋ ਜਾਂਦੀ ਹੈ। ਬਾਹਲਾ ਫਾਇਦਾ ਨਹੀਂ ਕੋਈ ਇਸਦਾ। ਦੂਸਰਾ, ਅਮਰੀਕਨ ਹਾਰਟ ਐਸੋਸੀਏਸ਼ਨ ਦੀ ਇੱਕ ਗਾਈਡਲਾਈਨ ਜਾਰੀ ਹੋਈ ਹੈ, ਜਿਸ ਦੇ ਵਿੱਚ ultra processed food heart attack ਦੀ ਬਿਮਾਰੀ ਜਾਂ ਮੌਤ ਦਾ ਖਤਰਾ 50% ਤੱਕ ਵਧਾ ਦਿੰਦਾ ਅਤੇ ਇਸ ਕਰਕੇ ਅਲਟਰਾ ਪ੍ਰੋਸੈਸਡ ਫੂਡ ਘੱਟ ਹੀ ਖਾਓ। ਅਮਰੀਕਾ ਦੀ ਸਭ ਤੋਂ ਵੱਡੀ ਹਾਰਟ ਹੈਲਥ ਸੰਸਥਾ ਅਮਰੀਕਨ ਹਾਰਟ ਐਸੋਸੀਏਸ਼ਨ ਨੇ ਅਲਟਰਾ ਪ੍ਰੋਸੈਸਡ ਫੂਡਸ ਨੂੰ ਲੈ ਕੇ ਇੱਕ ਨਵੀਂ ਗਾਈਡਲਾਈਨ ਜਾਰੀ ਕੀਤੀ ਹੈ, ਜਿਸ ਦੇ ਵਿੱਚ ਕਿਹਾ ਕਿ ਜ਼ਿਆਦਾਤਰ ਅਲਟਰਾ ਪ੍ਰੋਸੈਸਡ ਫੂਡ ਸਿਹਤ ਦੇ ਲਈ ਬਹੁਤ ਘਾਤਕ ਹੈ। ਇਸ ਦੇ ਵਿੱਚ ਦਿਲ ਦੀਆਂ ਬਿਮਾਰੀਆਂ, ਡਾਇਬੀਟੀਜ਼, ਮੋਟਾਪਾ ਅਤੇ ਸਟ੍ਰੋਕ ਦਾ ਖਤਰਾ ਤੇਜ਼ੀ ਨਾਲ ਵੱਧਦਾ ਹੈ। ਰਿਪੋਰਟ ਦੱਸਦੀ ਹੈ ਕਿ ਕੁਝ ਅਲਟਰਾ ਪ੍ਰੋਸੈਸਡ ਫੂਡ ਜਿਵੇਂ ਕਿ low sugar yogurt, whole grain bread ਜਾਂ ਨਟਸ ਜਾਂ ਬੀਨਜ਼ ਤੋਂ ਬਣੇ ਹੋਏ ਜਿਹੜੇ ਨੇ ਸਪਰੈਸਡ ਸੀਮਤ ਮਾਤਰਾ ਦੇ ਵਿੱਚ ਖਾਏ ਜਾ ਸਕਦੇ ਨੇ, ਲੇਕਿਨ ਇਹਨਾਂ ਨੂੰ ਮੋਨੀਟਰ ਕਰਨਾ ਜ਼ਰੂਰੀ ਹੈ। 1 ਕਰੋੜ ਲੋਕਾਂ 'ਤੇ ਕੀਤੇ ਗਏ 45 ਮੈਟਾ ਐਨਾਲਿਸਿਸ ਦੀ ਸਟੱਡੀ ਦੇ ਵਿੱਚ ਦੱਸਿਆ ਗਿਆ ਕਿ ਪ੍ਰਤੀ ਦਿਨ ਜ਼ਿਆਦਾ ਅਲਟਰਾ ਪ੍ਰੋਸੈਸਡ ਫੂਡ ਖਾਣ ਦੇ ਨਾਲ ਦਿਲ ਦੀ ਬਿਮਾਰੀ ਅਤੇ ਮੌਤ ਦਾ ਖਤਰਾ 50% ਤੱਕ ਵੱਧ ਜਾਂਦਾ। ਉੱਥੇ ਮੋਟਾਪੇ ਦਾ ਖਤਰਾ 55%, ਨੀਂਦ ਦੀ ਸਮੱਸਿਆ 41%, ਟਾਈਪ 2 ਡਾਇਬੀਟੀਜ਼ 40% ਅਤੇ ਡਿਪਰੈਸ਼ਨ ਦਾ ਖਤਰਾ 25% ਵੱਧ ਜਾਂਦਾ ਹੈ। ਹੈਲਦੀ ਫੂਡ ਜਾਂ ਤਾਜ਼ੇ ਜਾਂ ਫਰੋਜ਼ਨ ਫਲ, ਸਬਜ਼ੀਆਂ ਬਿਨਾਂ ਲੂਣ ਜਾਂ ਸ਼ੂਗਰ ਦੇ, ਹੋਲ ਗ੍ਰੇਨਸ ਯਾਨੀ ਕਿ ਜਿਵੇਂ ਓਟਸ ਨੇ ਜਾਂ ਬਰਾਊਨ ਰਾਈਸ ਨੇ, ਉਸ ਨੂੰ ਬਿਨਾਂ ਨਮਕ ਵਾਲੇ ਨਟਸ ਅਤੇ ਬੀਜ ਸ਼ਾਮਲ ਨੇ। ਸੋ ਨਿਊਯਾਰਕ ਯੂਨੀਵਰਸਿਟੀ ਦੇ ਪ੍ਰੋਫੈਸਰ ਮੈਰੀਅਨ ਨੇਟਲਸ ਦਾ ਕਹਿਣਾ ਕਿ ਹੈਲਦੀ ਅਲਟਰਾ ਪ੍ਰੋਸੈਸਡ ਫੂਡਸ 'ਤੇ ਜ਼ੋਰ ਦੇਣਾ ਗਲਤ ਹੈ, ਕਿਉਂਕਿ ਇਹ ਖੋਜ ਦੇ ਵਿੱਚ ਪਾਇਆ ਗਿਆ ਕਿ ਘਰ ਦੇ ਵਿੱਚ ਬਣਿਆ ਖਾਣਾ ਵਜ਼ਨ ਘਟਾਉਣ ਦੇ ਲਈ ਜ਼ਿਆਦਾ ਅਸਰਦਾਇਕ ਹੈ। ਅਗਸਤ 2023 ਦੀ ਇੱਕ ਸਟੱਡੀ 'ਚੋਂ ਸਾਬਤ ਹੋਇਆ ਕਿ ਘਰ ਦਾ ਖਾਣਾ ਖਾਣ ਵਾਲੇ ਜ਼ਿਆਦਾਤਰ ਵਜ਼ਨ ਘਟਾਉਂਦੇ ਨੇ, ਜਦੋਂ ਕਿ ਹੈਲਦੀ ਅਲਟਰਾ ਪ੍ਰੋਸੈਸਡ ਫੂਡ ਖਾਣ ਵਾਲੇ ਓਨਾ ਜ਼ਿਆਦਾ ਫਾਇਦਾ ਨਹੀਂ ਚੁੱਕ ਪਾਉਂਦੇ। AHA ਦੀ ਰਿਪੋਰਟ ਦੱਸਦੀ ਹੈ ਕਿ ਇਸ ਗਰੁੱਪ ਦੇ ਵਾਈਸ ਚੇਅਰਮੈਨ ਕ੍ਰਿਸਟੋਫਰ ਗਾਰਡਨਰ ਦਾ ਕਹਿਣਾ ਕਿ ਸਿਰਫ ਇਸ ਲਈ ਕੁਝ ਅਲਟਰਾ ਪ੍ਰੋਸੈਸਡ ਫੂਡ ਥੋੜ੍ਹੇ ਬਿਹਤਰ ਨੇ, ਇਸ ਦਾ ਮਤਲਬ ਇਹ ਨਹੀਂ ਕਿ ਪੂਰੀ ਇੰਡਸਟਰੀ ਨੂੰ ਹੀ ਛੂਟ ਮਿਲ ਜਾਵੇ। ਅੱਜ ਅਸੀਂ ਜੰਕ ਫੂਡ ਜਾਂ ਕਾਸਮੈਟਿਕ ਐਡਿਕਟ ਹੁੰਦੇ ਜਾਂਦੇ ਹਾਂ, ਜੋ ਓਵਰ ਈਟਿੰਗ ਅਤੇ ਕਈ ਬਿਮਾਰੀਆਂ ਦੀ ਵਜ੍ਹਾ ਬਣਦੇ ਨੇ। ਹੁਣ ਤੁਸੀਂ ਵੇਖੋ ਕਿ ਹੋਟਲਾਂ 'ਚ ਬੀਬੀਆਂ ਜਾ ਕੇ ਬਹੁਤ ਖੁਸ਼ ਹੁੰਦੀਆਂ ਨੇ, ਮੀਨੂ ਨੂੰ ਐ ਫਰੋਲ ਫਰੋਲ ਦੇਖਣਗੀਆਂ ਜਿਵੇਂ ਵਰੀ ਦਾ ਸੂਟ ਹੁੰਦਾ। ਉਹ ਉੱਥੇ ਕੁਛ ਲੋਕ ਅਮੀਰੀ ਹਾਸਲ ਕਰਦੇ ਨੇ ਕਿ ਯਾਰ ਬਾਹਰ ਖਾਣਾ ਖਵਾ ਲਿਓ ਗੈਸਟ ਨੂੰ, ਕਿਉਂਕਿ ਘਰੇ ਤੁਸੀਂ ਸਾਦਾ ਬਣਾਓ ਅਤੇ ਵਧੀਆ ਆਰਾਮ ਨਾਲ ਬੈਠ ਕੇ ਗੱਪਾਂ ਮਾਰੋ, ਭਾਵੇਂ ਮੂੰਗੀ ਦੀ ਦਾਲ ਹੀ ਤੜਕ ਲਓ। ਪਰ ਸਾਡੇ ਆਦਤ ਹੈ ਕਿ ਯਾਰ 5 ਸਟਾਰ ਹੋਟਲ 'ਚ ਖਾਣਾ ਖਾਣਾ ਹੈ ਨਾ, ਉੱਥੇ ਸਮੱਸਿਆਵਾਂ ਵੱਧਦੀਆਂ ਨੇ। ਸੋ ਇਸ ਫੁਕਰੇਪਣ ਨੂੰ ਛੱਡੋ, ਨਾਲ ਤਾਂ ਜੇਬ 'ਤੇ ਵਜ਼ਨ, ਨਾਲ ਸਿਹਤ 'ਤੇ ਵਜ਼ਨ। ਸੋ ਸਾਦਾ ਹੋਵੇ, ਕੋਈ ਦਿੱਕਤ ਨਹੀਂ ਹੈ।
ਨਹੀਂ ਤਾਂ ਫਿਰ ਆ ਤੁਸੀਂ ਵੇਖੋ ਕਿ ਜਿਵੇਂ ਬੁਢਲਾਡਾ ਦੇ ਵਿੱਚ ਦੋ ਭਰਾਵਾਂ ਨੂੰ ਇੱਕ ਦੂਸਰੇ ਦੀ ਖਬਰ ਸੁਣ ਕੇ ਹਾਰਟ ਅਟੈਕ ਹੈ ਅਤੇ ਤੀਸਰਾ ਭਰਾ ਵੀ ਹਾਰਟ ਅਟੈਕ ਦੇ ਦੌਰਾਨ ਬਿਮਾਰ ਹੈ, ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ, ਹਾਲਾਂਕਿ 80 ਸਾਲ ਤੋਂ ਰਾਮ ਦਾ ਨਾਂ ਜਪ ਰਿਹਾ। ਸੋ ਕਾਰਨ ਹੈ ਸਾਡੇ ਖਾਣ ਪੀਣ, ਕਿਉਂਕਿ ਪੁਜਾਰੀ ਲੋਕ ਨੇ, ਪੁਜਾਰੀਆਂ ਨੂੰ ਤਾਂ ਤੁਸੀਂ ਵੇਖੋ ਕਿ ਆਪਣੇ ਜਿਹੜੇ ਗ੍ਰੰਥੀ ਸਿੰਘ ਪਾਠ ਕਰਨ ਆਉਂਦੇ ਨੇ, ਕਿਵੇਂ ਬੀਬੀਆਂ ਦੁੱਧ 'ਤੇ ਦੁੱਧ, ਚਾਹ ਪੱਤੀ 'ਤੇ ਚਾਹ ਪੱਤੀ ਚੜ੍ਹਾਈ ਜਾਣਗੀਆਂ, ਬਾਬਾ ਦੀ ਦਾਲ 'ਚ ਘਿਓ ਜ਼ਿਆਦਾ ਪਾਈ ਜਾਣਗੀਆਂ, ਫਿਰ ਬਾਬੇ ਨੂੰ ਹਾਰਟ ਅਟੈਕ ਹੀ ਆਉਣਾ। ਅੱਗੇ ਤਾਂ ਸਾਈਕਲ ਸੂਕਲ ਚਲਾ ਕੇ ਆਉਂਦੇ ਹੁੰਦੇ ਸੀ ਰਾਗੀ ਸਿੰਘ, ਪਾਠੀ ਸਿੰਘ, ਹੁਣ ਤਾਂ ਉਹ ਵੀ ਕਾਰਾਂ ਗੱਡੀਆਂ 'ਚ ਆਉਂਦੇ ਨੇ ਭਾਈ, ਤਰੱਕੀ ਉਹ ਵੀ ਕਿਉਂ ਨਾ ਕਰਨ। ਅਤੇ ਫਿਰ ਢਿੱਡ ਸੁੱਖ ਨਾਲ ਇਕੱਠਾ ਨਹੀਂ ਹੁੰਦਾ ਹੁੰਦਾ, ਹੈ ਨਾ। ਸੋ ਇਸ ਕਰਕੇ ਥੋੜ੍ਹਾ ਜਿਹਾ ਗੁਰੇਜ਼ ਕਰੋ, ਸਾਦਾ ਖਾਓ, ਜੋ ਗੁਰੂ ਨਾਨਕ ਸਾਹਿਬ ਦਾ ਵਾਕ ਆ ਕਿ ਹੋਰ ਖਾਣਾ ਖੁਆਰ। ਸੋ ਮਹਾਰਾਸ਼ਟਰ ਦੇ ਨਾਗਪੁਰ ਦੇ ਵਿੱਚ ਕਰੋੜੀ ਮਹਾਲਕਸ਼ਮੀ ਜਗਦੰਬਾ ਮੰਦਿਰ ਦੇ ਵਿੱਚ ਨਿਰਮਾਣ ਅਧੀਨ ਗੇਟ ਡਿੱਗਿਆ, 16 ਮਜ਼ਦੂਰ ਜ਼ਖਮੀ ਹੋ ਗਏ। ਸੋ ਨਾਗਪੁਰ ਮੋਨੀਟਰਿੰਗ ਡਿਵੈਲਪਮੈਂਟ ਅਥਾਰਟੀ ਦੇ ਚੇਅਰਮੈਨ ਸੰਜੇ ਮੀਣਾ ਨੇ ਦੱਸਿਆ ਕਿ ਹਾਦਸੇ ਦੀ ਵਜ੍ਹਾ ਦੀ ਜਾਂਚ ਹੋਵੇਗੀ। ਆਸ਼ੰਕਾ ਕਿ ਨਿਰਮਾਣ ਉਪਕਰਨਾਂ ਦੇ ਵਿੱਚ ਕੰਪਨ ਦੇ ਕਾਰਨ ਇਹ ਗੇਟ ਡਿੱਗਿਆ। ਸੋ ਇਸ ਸੰਬੰਧੀ NDRF ਨੇ ਦੱਸਿਆ ਕਿ ਸਾਰੇ ਜ਼ਖਮੀਆਂ ਨੂੰ ਮਲਬੇ ਥੱਲੋਂ ਕੱਢ ਲਿਆ ਗਿਆ। ਜਾਣੀ ਮਹਾਰਾਸ਼ਟਰ ਦੇ ਨਾਗਪੁਰ ਦੇ ਜਿੱਥੇ RSS ਦਾ ਹੈੱਡਕੁਆਟਰ ਆ, ਉੱਥੇ ਕਰੌੜੀ ਮਹਾਲਕਸ਼ਮੀ ਜਗਦੰਬਾ ਮਾਤਾ ਦੇ ਮੰਦਿਰ ਦਾ ਗੇਟ ਬਣਾਉਂਦਿਆਂ 16 ਮਜ਼ਦੂਰ ਦਬ ਗਏ ਨੇ। ਮਾਤਾ ਜੀ ਨੇ ਕਿਰਪਾ ਨਹੀਂ ਕੀਤੀ ਹੋਣੀ ਆ, ਜਾਂ ਇਹਨਾਂ ਦੇ ਮਨ 'ਚ ਕੋਈ ਪਾਪ ਹੋਣਾ ਭਾਈ, ਪਰ ਪਾਪ ਹੈ ਫਿਰ ਅਮੀਰ 'ਤੇ ਕਿਉਂ ਨਹੀਂ ਗੇਟ ਡਿੱਗਦਾ ਯਾਰ? ਦਿਹਾੜੀਦਾਰ ਮਜ਼ਦੂਰ ਜਿਹੜੇ ਮਿਹਨਤ ਕਸ਼ ਲੋਕ ਨੇ, ਇੰਨੀ ਅੱਤ ਦੀ ਗਰਮੀ 'ਚ ਪਸੀਨਾ ਵਹਾਉਂਦੇ ਨੇ, ਉਹਨਾਂ 'ਤੇ ਹੀ ਕਰੋਪੀ ਕਿਉਂ ਹੁੰਦੀ ਆ ਦੇਵਤਿਆਂ ਦੀ? ਹੈਰਾਨੀ ਇਸ ਗੱਲ ਦੀ ਹੈ। ਚਲੋ ਖੈਰ, ਧਰਮ ਦਾ ਮਸਲਾ ਆਪੇ ਸਮਝੋ। ਸੋ ਲਓ ਫਿਰ ਦੋਸਤੋ, ਇਸ ਦੇ ਨਾਲ ਹੀ ਫਿਰ ਵਕਤ ਤੁਹਾਡੇ ਤੋਂ ਵਿਦਾਇਗੀ ਦਾ। ਸਾਡੇ ਇਹਨਾਂ ਪ੍ਰੋਗਰਾਮਾਂ ਨੂੰ ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੁਸੀਂ ਲਾਈਵ ਸੁਣਦੇ ਹੋ। ਲਓ ਰਿਪੋਰਟ ਪੇਸ਼ ਕਰੀਏ, ਇਸ ਸੰਬੰਧੀ ਕੰਮ ਦੇ ਮਸ਼ਵਰੇ ਲੈ ਕੇ ਆਪਣੇ ਨਾਲ ਡਾਕਟਰ ਮਲਕੀਤ ਸਿੰਘ ਪੱਟੀ ਜੁੜੇ ਨੇ। ਪੱਟੀ ਸਾਹਿਬ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਾਹਿਬ, ਤੁਸੀਂ ਨਾਲ ਕੀਤੀ ਗੱਲ ਬਾਬਿਆਂ ਦੀ। ਸਾਡੇ ਨਾ ਇੱਥੇ ਮਿਸਤਰੀ ਸਿੰਘ ਸੀ ਪੁਰਾਣੇ, ਜਿਹੜੇ ਸਾਡੇ ਬਜ਼ੁਰਗਾਂ ਦੇ ਹਾਣ ਦੇ ਸੀ।
ਹੂੰ
ਉਹਨਾਂ ਨੇ ਵੀ ਸਾਰੀ ਉਮਰ ਨਾ ਗੁਰੂ ਘਰਾਂ ਦੀਆਂ ਇਮਾਰਤਾਂ ਬਣਾਉਣ 'ਚ ਹੀ ਮਤਲਬ ਲੱਗੇ ਰਹੇ ਨੇ ਉਹ।
ਹੂੰ
ਅੱਛਾ, ਉੱਥੇ ਕੀ ਕਰਦੇ ਸੀ ਉਹ 20-25 ਕਿਲੋਮੀਟਰ ਤੱਕ ਵੀ ਸਵੇਰੇ ਸਾਈਕਲ ਤੇ ਜਾਂਦੇ ਸੀ ਤੇ ਸਾਈਕਲ ਤੇ ਆਉਂਦੇ ਸੀ ਬਜ਼ੁਰਗ ਅਵਸਥਾ ਤੱਕ ਵੀ।
ਹੂੰ
ਕਿਉਂਕਿ ਉੱਥੇ ਗੁਰੂ ਘਰ ਚਲੋ ਖਾਣਾ ਪੀਣਾ ਤੁਹਾਨੂੰ ਪਤਾ ਹਰ ਇੱਕ ਚੀਜ਼ ਖੁੱਲ੍ਹੀ ਹੁੰਦੀ ਆ, ਬਦਾਮ ਵੀ, ਬਦਾਮਾਂ ਵਾਲੀ ਚਾਹ ਵੀ, ਘਿਓ ਵੀ, ਸਭ ਕੁਛ, ਕੋਈ ਕਮੀ ਨਹੀਂ ਹੁੰਦੀ, ਕੜਾਹ ਪ੍ਰਸ਼ਾਦ ਵੀ ਉਹ ਵਾਧੂ ਛਕਦੇ ਸੀ।
ਖੁੱਲ੍ਹਾ।
ਉਹਨਾਂ ਦੀ ਹੁਣ ਜਿਹੜੀ ਔਲਾਦ ਆ ਨਾ, ਉਹ ਵੀ ਮਤਲਬ ਉੱਦਾਂ ਹੀ ਕੰਮ ਕਰਦੀ ਆ ਗੁਰੂ ਘਰਾਂ ਦੇ ਵਿੱਚ ਹੀ, ਜਿੱਥੇ ਕਾਰ ਸੇਵਾ ਵਾਲਿਆਂ ਦੇ ਆ ਦੂਜੇ ਚੱਲਦੇ। ਹੁਣ ਉਹ ਕੀ ਕਰਦੇ ਆ ਵੀ ਇਹ ਜਾਂਦੇ ਮੋਟਰਸਾਈਕਲਾਂ ਤੇ ਤੇ ਕਾਰਾਂ ਤੇ, ਇਹਨਾਂ ਦੇ ਵਿੱਚੋਂ 45 ਸਾਲ ਦੀ ਉਮਰ 'ਚ ਕਈਆਂ ਨੂੰ ਸਟੈਂਟ ਪੈ ਗਏ ਆ।
ਹੂੰ ਆ ਫਿਰ ਉਹ ਖੁਰਾਕ ਤਾਂ ਉਨੀ ਹੋਇਆ, ਸਗੋਂ ਉਦੋਂ ਵੱਧ ਗਈ ਹੈ। ਅੱਗੇ ਤਾਂ ਲੰਗਰ ਮਸਤਾਨੇ ਹੁੰਦੇ ਸੀ, ਹੁਣ ਤਾਂ ਲੰਗਰ ਵੀ ਲਗਜ਼ਰੀ ਹੈ।
ਖੁਰਾਕ ਮਤਲਬ ਉੱਥੇ ਲਗਜ਼ਰੀ ਲੰਗਰ, ਲਗਜ਼ਰੀ Tiwana ਸਾਹਿਬ ਕੋਲਡ ਡਰਿੰਕ ਤਿੰਨ ਤਿੰਨ ਚਾਰ ਚਾਰ ਵਾਰੀ, ਪੰਜ ਪੰਜ ਵਾਰੀ ਗਰਮੀਆਂ 'ਚ।
ਹੂੰ।
ਫੇਰ ਵੇਖੋ ਉੱਥੇ ਚਲੋ ਗੁਰੂ ਘਰ ਕੜਾਹ ਪ੍ਰਸ਼ਾਦ ਦਾ ਵੀ ਕੋਈ ਘਾਟਾ ਨਹੀਂ, ਜਦੋਂ ਮਿਲਿਆ ਉਹ ਵੀ ਛਕ ਲੈਣਾ।
ਬੇਹੇ ਕੜਾਹ ਵਾਂਗੂ ਚੱਕ ਲੈਂਦੇ ਆ ਸਭ ਕੁਛ।
ਮਿੱਠਾ ਵੀ ਆ, ਦੂਜਾ ਵੀ ਆ, ਹੋਰ ਘਿਓ ਦੀ ਵੀ ਕੋਈ ਕਮੀ ਨਹੀਂ, ਤੁਹਾਨੂੰ ਪਤਾ ਗੁਰੂ ਘਰਾਂ ਦੇ ਵਿੱਚ।
ਹਾਂ, ਅੱਗੇ ਸਾਈਕਲ ਚਲਾਉਂਦੇ ਸੀ, ਉਹ ਪਹੁੰਚਾਉਂਦੇ ਸੀ ਬਜ਼ੁਰਗ, ਪਰ ਹੁਣ ਤਾਂ ਤੁਸੀਂ ਸੇਵਾਦਾਰ ਵੇਖ ਲਓ ਕਿੱਡੇ ਕਿੱਡੇ।
ਉਹ ਬਚਾ ਲੈਂਦੇ ਸੀ। ਨਾਲੇ ਉਹ ਉਦੋਂ ਮਤਲਬ ਆਹ ਕੋਲਡ ਡਰਿੰਕ ਵਗੈਰਾ ਵਾਲਾ ਇਹ ਚੀਜ਼ਾਂ ਤਾਂ ਹੁੰਦੀਆਂ ਨਹੀਂ ਸੀ। ਚਲੋ ਵੱਧ ਤੋਂ ਵੱਧ ਕਿਤੇ ਉਹ ਗੁੜ ਵਾਲਾ ਸ਼ਰਬਤ ਦੁਪਹਿਰੇ ਪੀ ਲੈਂਦੇ ਸੀ, ਨਿੰਬੂ ਵਗੈਰਾ ਪਾ ਕੇ ਲੱਸੀ ਪੀ ਲੈਣੀ।
ਦੁੱਧ ਵਾਲੀ ਲੂਣ ਵਾਲੀ ਲੱਸੀ ਹੁੰਦੀ ਸੀ ਜਾਂ ਦੁੱਧ ਪੱਤੀ ਹੁੰਦੀ ਸੀ। ਹੂੰ।
ਮੈਂ ਕਿਹਾ ਜੀ Tiwana ਸਾਹਿਬ ਇੱਕੋ ਮਿੰਟ ਮੈਂ ਗੱਲ ਖਤਮ ਕਰਦਾ, ਮੈਂ ਵੀ ਬਿਜ਼ੀ ਹਾਂ। ਵੇਖੋ ਆਪਣੇ ਜਿਹੜੇ ਸਰੋਤੇ ਆ ਨਾ, Tiwana Radio ਸੁਣਦੇ ਸਾਰੇ, ਆਪਾਂ 2-2.5 ਘੰਟੇ ਤੇ ਘੱਟ ਤੋਂ ਘੱਟ ਲਾ ਲੈਂਦੇ ਰੇਡੀਓ ਤੇ।
ਹੂੰ। ਹਾਂ, Tiwana ਗੈਂਗ ਵਾਲੇ।
Tiwana ਗੈਂਗ ਵਾਲੇ, ਚਲੋ ਮੈਂ ਵੀ ਉਹਨਾਂ 'ਚ ਸ਼ਾਮਲ ਆ।
ਹਾਂ।
ਵੈਸੇ ਜੇ ਇਹ ਰੇਡੀਓ ਇਹਦਾ ਬੈਨੀਫਿਟ ਅਗਰ ਤੁਸੀਂ ਚੱਕਣਾ ਨਾ, ਜਿੰਨਾ ਚਿਰ ਅਗਰ ਤੁਸੀਂ ਕਰ ਸਕਦੇ ਹੋ ਤੇ ਤੁਰਦੇ ਤੁਰਦੇ ਭਾਵੇਂ ਘਰ ਦੇ ਵਿੱਚ ਹੀ ਪੌੜੀਆਂ ਚੜ੍ਹ ਲਈਆਂ, ਤੁਰਦੇ ਤੁਰਦੇ ਰੇਡੀਓ ਸੁਣੋ। ਅੱਜ ਤੋਂ 6 ਮਹੀਨਿਆਂ ਨੂੰ ਆਪਦੀ ਸਿਹਤ ਤੁਸੀਂ ਆਪ ਦੱਸੋਗੇ ਤੁਹਾਡੇ ਸੁਭਾਅ 'ਚ ਕਿੰਨੀਆਂ ਤਬਦੀਲੀਆਂ ਆਉਂਦੀਆਂ।
ਹੂੰ। ਹਾਂ, ਕੱਲ੍ਹ ਨਾ ਮੈਨੂੰ ਗੁੰਮਟੀ ਤੋਂ ਬਾਈ ਜੀ ਦਾ ਫੋਨ ਆਇਆ, ਗੁਰਿੰਦਰ ਜੀ ਦਾ। ਮੈਂ ਵੀ ਕੋਈ ਜ਼ਰੂਰੀ ਕੰਮ ਹੀ ਹੋਊਗਾ ਤਾਂ ਕਾਲ ਕਰਦੇ ਨਹੀਂ, ਚਲੋ ਮੈਂ ਕਾਲ, ਕਹਿੰਦੇ ਬਾਈ ਜੀ ਐਂ ਦੱਸੋ ਐਲਵੀਰੇ ਦਾ ਅਚਾਰ ਪਾਉਣਾ ਸਿਖਾਓ ਮੇਰੀ ਘਰ ਵਾਲੀ ਕੋਲ। ਕਹਿੰਦੀ ਅੱਛਾ ਰੇਡੀਓ 'ਤੇ ਆਹ ਕੰਮ ਵੀ ਚੱਲਦਾ। ਮੈਂ ਕਿਹਾ ਹੋਰ ਕੀ, ਕਿਉਂਕਿ ਉਹ ਬੜਾ ਸੁਖਾਲਾ। ਪਹਿਲਾਂ ਮੈਂ ਬਾਜ਼ਾਰੋਂ ਲਿਆਉਂਦਾ ਹੁੰਦਾ ਸੀਗਾ, ਕਿਉਂਕਿ ਵਾਈਫ ਕੱਚਾ ਘੱਟ ਖਾਂਦੀ ਹੈ ਐਲਵੀਰਾ, ਲਾਲੀ ਜੀ ਵੀ ਨਹੀਂ ਖਾਂਦੇ, ਇਹਨਾਂ ਨੂੰ ਵੀ ਪਾ ਕੇ ਦੇਣਾ ਐਲਵੀਰਾ, ਇਹਨਾਂ ਦਾ ਵੀ ਗੋਡਾ ਥੋੜ੍ਹਾ ਜਿਹਾ ਜਾਮ ਰਹਿੰਦਾ।
ਹਾਂਜੀ ਹਾਂਜੀ
ਉਹ ਕਹਿੰਦੇ ਜੀ ਕਿੱਦਾਂ ਪੈਣਾ?
ਹਾਂਜੀ
ਮੈਂ ਕਿਹਾ ਪੈਣਾ ਕੀ ਹੈ, ਅਲਵੀਰੇ ਨੂੰ ਕੱਟੋ, ਉਹਦੇ ਕੰਡੇ ਜੇ ਕੱਟ ਲਓ ਜਿਹੜੇ ਹੁੰਦੇ ਆ, ਵੈਸੇ ਤਾਂ ਕੱਟਣ ਦੀ ਲੋੜ ਨਹੀਂ ਹੈਗੀ, ਉਹਦੇ ਕੰਡੇ ਕੱਟ ਲਓ, ਨਾ ਉੱਪਰੋਂ ਬਿਲਕ ਲਾਓ ਨਾ ਥੱਲਿਓਂ ਬਿਲਕ ਲਾਓ, ਉਹਨੂੰ ਐਜ਼ it is ਇੱਕ ਇੱਕ ਇੰਚ ਦੇ ਪੀਸ ਬਣਾ ਲਓ ਬਰਫੀ ਦੀ ਤਰ੍ਹਾਂ, ਅਤੇ ਉਹ ਥੋੜ੍ਹਾ ਜਿਹਾ ਸਿਰਕਾ ਪਾ ਕੇ, ਜੇ ਸਿਰਕਾ ਗੁੜ ਵਾਲਾ ਪਿਓਰ ਆ ਉਹ ਪਾ ਲਓ, ਨਹੀਂ ਤਾਂ ਦੂਸਰਾ ਪਾ ਲਓ ਸਿੰਥੈਟਿਕ, ਵਿੱਚ ਥੋੜ੍ਹਾ ਜਿਹਾ ਲੂਣ ਪਾ ਦਿਓ, ਬਸ ਉਹਨੂੰ ਹਿਲਾ ਦਿਓ, ਦੂਜੇ ਤੀਜੇ ਦਿਨ ਅਲਵੀਰੇ ਦਾ ਅਚਾਰ ਬਣ ਜਾਏਗਾ 300 ਰੁਪਏ ਕਿੱਲੋ ਵਾਲਾ।
ਹਾਂਜੀ ਜੀ ਹਾਂਜੀ।
ਕਹਿੰਦੇ ਜੀ ਬੜਾ ਸੁਖਾਲਾ।
ਅਚਾਰ ਵੀ ਚਲੋ ਅਚਾਰ ਦੀ ਨਾ ਵੈਸੇ Tiwana ਸਾਹਿਬ ਸਾਡੇ ਵੀ ਨਾ ਜਿੰਨਾ ਚਿਰ ਮਾਤਾ ਜੀ ਜੀਂਦੇ ਸੀ ਉਹਨਾਂ ਚਿਰ ਤੇ ਅਚਾਰ ਸਾਡਾ ਵੀ ਘਰ ਦੇ ਹੀ ਅੰਬ ਸੀ ਪਿੰਡ, ਘਰੋਂ ਹੀ ਸਾਰਾ ਨਿੰਬੂ ਘਰ ਦੇ, ਗਲਗਲਾਂ ਘਰ ਦੇ, ਉੱਥੋਂ ਹੀ ਆ ਜਾਂਦਾ ਸੀ, ਪਿਆ ਪਵਾਇਆ ਹੀ।
ਮੈਂ ਕਿਹਾ ਖਾਓ। ਹੂੰ।
ਤੇ ਮਾਤਾ ਜੀ ਜਦੋਂ ਡੈਥ ਹੋਏ ਸਾਡੀ 17 ਦੇ ਵਿੱਚ, ਤੇ ਮੁੜ ਕੇ ਬਾਅਦ ਦੇ ਵਿੱਚ ਕੀ ਹੋਇਆ ਤੇ ਮੈਂ ਕਿਹਾ ਵੀ ਕਰਮਾਂ ਵਾਲੀਏ ਕਿੰਨਾ ਕੁ ਚਿਰ ਕਿਸੇ ਦੇ ਹੱਥਾਂ ਵੱਲ ਵੇਖਾਂਗੇ ਆਪਾਂ।
ਹੂੰ। ਹੂੰ।
ਕਦੀ ਉਹਨੂੰ ਆਖ ਬੀਬੀ ਚਾਰ ਪਾ ਦੇ, ਕਦੀ ਮਾਸੀ ਚਾਰ ਪਾ ਦੇ, ਕਦੀ ਦੂਜੀ ਪਾ ਦੇ। ਮੈਂ ਕਿਹਾ ਕੀ ਹੋਇਆ, 5 ਕਿਲੋ ਵੱਡੀ ਗੱਲ ਖਰਾਬ ਹੋ ਜਾਊਗਾ ਚਾਰ, ਹੋਰ ਕੀ ਹੋ ਜੂ।
ਨਹੀਂ, ਅੱਧਾ ਕਿੱਲੋ ਤੋਂ ਸ਼ੁਰੂ ਕਰ ਲਓ ਆ ਬਾਈ ਜੀ, ਨਿੰਬੂ ਦਾ ਤਾਂ ਬਹੁਤ ਸੁਖਾਲਾ ਹੈ। ਅੰਬ ਜਿਹੜਾ ਤਲਣਾ ਉਹ ਥੋੜ੍ਹਾ ਜਿਹਾ ਔਖਾ, ਜਿਹੜਾ ਤਲ ਕੇ ਪਾਉਂਦੇ। ਅਦਰਵਾਈਜ਼ YouTube ਤੁਹਾਡੇ ਕੋਲ ਹੈ ਯਾਰ, ਥੋੜ੍ਹੇ ਤੋਂ ਸ਼ੁਰੂ ਕਰ ਲਓ। ਅਸੀਂ ਆ ਮਤਲਬ ਕਟਹਲ ਪਹਿਲਾਂ ਬਣਾਉਣਾ ਸ਼ੁਰੂ ਕੀਤਾ, ਦਿੱਕਤ ਆਈ।
ਅਸੀਂ ਵੀ Tiwana ਸਾਹਿਬ ਦੋਵੇਂ ਜੀ ਪਹਿਲੇ ਸਾਲ ਹੀ ਕਾਮਯਾਬ ਹੋ ਗਏ ਚਾਰ ਚ।
ਹੂੰ।
ਹੁਣ ਸਾਨੂੰ ਰਿਸ਼ਤੇਦਾਰ ਪੁੱਛਦੇ ਵੀ ਚਾਰ ਕਿਸ ਤਰ੍ਹਾਂ ਪਾਉਂਦੇ ਜੀ।
ਲਓ ਜੀ ਦੱਸੋ।
ਅਸੀਂ 4 ਤਰ੍ਹਾਂ ਦਾ, 5 ਤਰ੍ਹਾਂ ਦਾ ਪਿਆਜ਼, ਮਤਲਬ ਜੋ ਵੀ ਸਾਡਾ ਦਿਲ ਕਰੇ ਅਸੀਂ ਚਾਰ ਐਤਵਾਰ ਦੇ ਐਤਵਾਰ ਟਾਈਮ ਕੱਢ ਕੇ ਦੋਵੇਂ ਜਣੇ ਰਲ ਮਿਲ ਕੇ ਬਣਾ ਲੈਂਦੇ ਹਾਂ।
ਹੂੰ। ਨਾਲੇ ਉਹਦੇ 'ਚ ਇੱਕ ਸਮਾਂ ਹੈ, ਉਹਦੇ 'ਚ ਤੁਸੀਂ ਵੇਖੋ ਜਿਹੜਾ ਅਚਾਰ ਹੁਣ ਦੁਕਾਨਾਂ 'ਤੇ ਪੈਂਦਾ ਨਾ, ਇੱਥੇ ਸਾਡੇ ਸ਼ੋਕਾ ਵਾਲੇ ਜਾਂ ਹੋਰ ਪਾਉਂਦੇ ਨੇ ਬਾਈ ਜੀ, ਫਰਸ਼ 'ਤੇ ਸਿੱਟਿਆ ਹੁੰਦਾ, ਵਿੱਚੇ ਚੂਹੇ ਦੀਆਂ ਮੇਂਗਣਾਂ, ਵਿੱਚੇ ਅਲਮ ਗਲਮ, ਉਹ ਅਚਾਰ ਬਹੁਤ ਸਬ ਸਟੈਂਡਰਡ ਹੁੰਦਾ ਜਿਹੜਾ ਆਪਾਂ ਲਿਆਉਂਦੇ ਹਾਂ। ਸੋ ਆਪਣੇ ਹੱਥਾਂ ਵਰਗੀ ਰੀਸ ਥੋੜ੍ਹੀ ਹੈ।
ਉਹਦੇ ਵਿੱਚ ਕੁਛ ਕੈਮੀਕਲ ਵੀ ਇੱਦਾਂ ਦੇ ਪਾ ਦਿੰਦੇ ਆ, ਵਾਧੇ ਘਾਟੇ ਚੀਜ਼ਾਂ ਪਾ ਦਿੰਦੇ ਆ। ਹੁਣ ਘਰੇ ਹਾਂਜੀ ਜਿਵੇਂ ਜਿਹੜਾ ਮਿਰਚਾਂ ਵਗੈਰਾ ਅਸੀਂ ਕਈ ਵਾਰੀ ਉਹਨਾਂ ਕੇ ਪਾ ਲੈਂਦੇ, ਮਹੀਨਾ ਮਹੀਨੇ ਬਾਅਦ ਫਿਰ ਪਾ ਲਓ।
ਪ੍ਰੀਜ਼ਰਵਰ ਬਹੁਤ ਸਿੱਟਦੇ ਆ ਵਿੱਚ ਜੀ ਉਹਦੇ, ਮਾਫ ਕਰਨਾ। ਆਹ ਦੇਖੋ ਅਦਰਕ ਦਾ ਅਚਾਰ ਹੁਣ ਕਿੰਨਾ ਸਵਾਦ ਲੱਗਦਾ, ਨਵਾਂ ਅਦਰਕ ਆ ਗਿਆ। ਕੁਛ ਵੀ ਗੱਲ ਨਹੀਂ, ਤੁਸੀਂ ਅਦਰਕ ਛਿੱਲੋ ਅਤੇ ਉਹਨੂੰ ਸੁਕਾ ਕੇ ਥੋੜ੍ਹਾ ਜਿਹਾ ਧੋ ਪਹਿਲਾਂ ਲਓ, ਨਹੀਂ ਤਾਂ ਫੰਗਸ ਪੈ ਜਾਂਦੀ ਹੈ, ਅਤੇ ਉਹਨੂੰ ਸਿਰਕੇ 'ਚ ਡੋਬ ਦਿਓ, ਕੁਛ ਹੁੰਦਾ ਹੀ ਨਹੀਂ, ਨਾਲੇ ਸਿਰਕਾ ਖਾਧਾ ਜਾਂਦਾ ਬਹਾਨੇ ਨਾਲ।
ਮੰਨ ਲਓ ਤੁਸੀਂ ਆਇਲ ਵੀ ਜਿੱਦਾਂ ਹਾਰਟ ਪੇਸ਼ੈਂਟ ਹੈ, ਆਇਲ ਨਹੀਂ ਅਗਰ ਯੂਜ਼ ਕਰਨਾ ਤਾਂ ਤੁਸੀਂ ਸਿਰਕੇ ਦੇ ਵਿੱਚ ਅਚਾਰ ਬਣਾ ਸਕਦੇ ਹੋ, ਬਹੁਤ ਵਧੀਆ।
ਬਹੁਤ ਵਧੀਆ ਜੀ, ਨਾਲੇ ਸਿਰਕਾ ਅੰਦਰ ਜਾਂਦਾ ਥੋੜ੍ਹਾ ਬਹੁਤਾ। ਹੂੰ
ਹਾਂਜੀ, ਉਹ ਵੈਸੇ ਵੀ ਤੁਹਾਡੇ ਮਤਲਬ ਵਧੀਆ ਮਾਈਕਰੋਵਾਵਸ ਨੂੰ ਵਰਕ ਕਰਦਾ।
ਹੂੰ
ਬਾਕੀ ਉਹਦਾ ਕਿ ਇਹ ਬਿਮਾਰੀਆਂ ਮੋਸਟਲੀ ਸਾਡੀ ਸੋਚ, ਸਾਡਾ ਸੁਭਾਅ, ਸਾਡਾ ਮਤਲਬ ਜਿਹੜਾ ਖਾਣਾ ਪੀਣਾ, ਸਾਡੀ ਰਹਿਣੀ ਬਹਿਣੀ, ਉਸੇ ਦਾ ਕਰਕੇ ਜ਼ਿਆਦਾ ਅਸੀਂ ਪੀੜਤ ਹੋ ਗਏ ਹਾਂ।
ਹੂੰ
ਥੋੜ੍ਹੀ ਜਿਹੀ ਆਪਣੀ ਲਾਈਫ ਨੂੰ ਐਕਟਿਵ ਰੱਖੀਏ, ਇੱਕ ਤਾਂ ਇਨਸਾਨ ਬਿਜ਼ੀ ਰਹਿੰਦਾ।
ਜੀ।
ਕੀ ਆਂਹਦੇ ਹੁੰਦੇ ਗਾਲਬ, ਕੁਝ ਤੋਂ ਕੀਆ ਕਰ ਔਰ ਨਹੀਂ ਤੋਂ ਪਜਾਮਾ ਉਧੇੜ ਕੇ ਦੁਬਾਰੇ ਸੀ ਲਿਆ ਕਰ।
<laughs> ਸਹੀ ਗੱਲ ਹੈ,
ਤੇ ਵਿਹਲੇ ਰਹਿਣ ਨਾਲ ਵਧੀਆ ਤੇ ਕੱਪੜਾ ਹੀ ਭਾਈ ਤੋਪਾ ਤਾਪਾ ਲਾ ਲਓ, ਕੋਈ ਮਾੜਾ ਚੰਗਾ ਰਜਾਈਆਂ ਰਜੂਈਆਂ ਨਾ ਗਿੰਦ ਲਓ ਜਾਂ ਦੂਜਾ ਤੀਜਾ ਕਰ ਲਓ, ਮਤਲਬ ਬਿਜ਼ੀ ਰੱਖੋ।
ਸਹੀ ਗੱਲ, ਸਹੀ ਗੱਲ, ਬਹੁਤ ਖੂਬ।
ਡੈਮੈਂਸ਼ੀਆ ਅੱਜ ਕੱਲ੍ਹ ਟਿਵਾਣਾ ਸਾਹਿਬ 40 45 ਸਾਲ
ਮੈਂ ਕਿਹਾ ਜੀ ਇੱਕ ਦਿਨ ਮੈਂ ਵਿਹਲਾ ਸੀ, ਮੈਂ ਮੰਜਾ ਆਪ ਬੁਣਿਆ, 4 ਘੰਟੇ 'ਚ ਮੰਜਾ ਬੁਣਤਾ ਜੀ।
ਜੀ। Tiwana ਸਾਹਿਬ, ਅੱਜ ਕੱਲ੍ਹ ਜਿਹੜੀ ਭੁੱਲਣ ਦੀ ਬਿਮਾਰੀ 40 45 ਸਾਲ 'ਚ ਸ਼ੁਰੂ ਹੋ ਗਈ।
ਹੂੰ ਹੂੰ
ਉਹਦਾ ਕਾਰਨ ਕੀ ਹੈ? ਖਾਣੇ ਪੀਣੇ, ਸਾਡੀ ਐਕਟੀਵਿਟੀ ਹੋ ਗਈ, ਅਸੀਂ ਫੋਨ ਤੇ ਲੱਗੇ ਰਹਿਣਾ, ਆਪਣਾ ਦਿਮਾਗ ਵਰਤ ਕੇ ਅਸੀਂ ਸੋਚਣਾ ਹੀ ਨਹੀਂ।
ਬਿਲਕੁਲ।
ਕੋਈ ਨਵਾਂ ਕੰਮ ਸਿੱਖੋ, ਨਵੀਂ ਕਿਤਾਬ ਪੜ੍ਹੋ, ਔਖੀ ਭਾਸ਼ਾ ਦੀ ਕਿਤਾਬ ਪੜ੍ਹੋ।
ਹੂੰ
ਜੇ ਤੁਸੀਂ ਪੰਜਾਬੀ ਹੋ ਤਾਂ ਹਿੰਦੀ ਪੜ੍ਹੋ, ਜੇ ਤੁਹਾਨੂੰ ਨਹੀਂ ਆਉਂਦੀ ਤਾਂ ਵੀ ਇੰਗਲਿਸ਼ ਦੀ ਅਖਬਾਰ ਪੜ੍ਹਨ ਦੀ ਕੋਸ਼ਿਸ਼ ਕਰੋ।
ਹੂੰ
ਨਵੇਂ ਸ਼ਬਦ ਸਿੱਖੋਗੇ, ਤੁਹਾਡਾ ਦਿਮਾਗ ਦੁਬਾਰੇ ਤੋਂ ਕੰਮ ਕਰਨਾ ਸ਼ੁਰੂ ਹੋ ਜਾਂਦਾ।
ਸਹੀ ਗੱਲ, ਸਹੀ ਗੱਲ।
ਸਾਡੇ ਦਿਮਾਗ ਦੇ ਸੈੱਲ ਜਿਹੜੇ ਆ ਉਹ ਦੁਬਾਰੇ ਬਣ ਜਾਂਦੇ ਆ ਡੈਡ ਹੋਏ, ਔਰ ਉਹ ਥੋੜ੍ਹਾ ਜਿਹਾ ਉਹਨੂੰ ਲਾਉਣਾ ਪੈਂਦਾ।
ਬਿਲਕੁਲ ਬਿਲਕੁਲ ਬਿਲਕੁਲ
ਅਰੇ ਓਕੇ ਜਨਾਬ।
ਬਿਲਕੁਲ ਬਿਲਕੁਲ। Thank you sir, thank you sir. ਕੋਈ ਨਹੀਂ ਜੱਜ ਸਾਹਿਬ, ਮੈਂ ਤੁਹਾਨੂੰ ਨੰਬਰ ਸੈਂਡ ਕਰ ਦਿੰਦਾ ਰਾਜਵਿੰਦਰ ਜੀ ਪੱਟੀ ਸਾਹਿਬ ਦਾ। ਪੱਟੀ ਸਾਹਿਬ ਤਾਂ ਫ੍ਰੀ ਸਲਾਹ ਦਿੰਦੇ ਆ ਤੁਹਾਨੂੰ। ਖੈਰ ਲਾਲੀ ਜੀ ਕਹਿੰਦਾ ਫਿਰ ਤਾਂ ਹੀ ਕਹਿੰਦੇ ਨੇ ਭਾਈ ਬੈਠਾ ਬੈਠਾ ਸੌਂ ਗਿਆ। ਸੌਣਾ ਹੀ ਆ ਜਦੋਂ 10 ਫੈਟ ਦਾ ਦੁੱਧ ਕਾੜ੍ਹ ਕੇ ਅੰਦਰ ਜਾਂਦਾ ਲਾਲੀ ਜੀ, ਫਿਰ ਦੁੱਧ ਵਧਾਵੇ ਬੁੱਧ। ਬੁੱਧ ਨਹੀਂ, ਦੁੱਧ ਹੋਰ ਕੁਛ ਵਧਾਉਂਦਾ, ਕੰਧਾਂ ਟੱਪਦਾ ਅਗਲਾ ਫਿਰ। ਮੁਸ਼ਤਾਕ ਖਾਨ ਕਹਿੰਦੇ ਇਕੱਲੇ ਜਨਮ ਦੇਣ ਨਾਲ ਮਾਂ ਦਾ ਹੱਕ ਅਦਾ ਨਹੀਂ ਹੁੰਦਾ, ਇਹੀ ਕਰਨਾ ਛੋਟੇ ਬੱਚੇ ਨੂੰ ਨੌਕਰਾਣੀ ਹਵਾਲੇ ਕੀਤਾ ਜਾਂਦਾ, ਉਹ ਫਿਰ ਵੱਡਾ ਹੋ ਕੇ ਬਿਰਧ ਆਸ਼ਰਮ ਦੇ ਹਵਾਲੇ ਕਰਦਾ। ਮੁਕੱਦਰ ਜੀ ਨੇ ਬਹੁਤ ਸੋਹਣਾ ਮੁਹਾਵਰਾ ਲਿਖਿਆ, ਕਹਿੰਦੇ ਮੱਸਿਆ ਭਾਈ ਦਾ ਢਿੱਡ ਕੱਸਿਆ। ਰਜਿੰਦਰ ਕੁਮਾਰ ਜੀ ਕਹਿੰਦੇ ਜੀ ਪੋਤਰੀ ਨੂੰ ਸਕੂਲ ਛੱਡਣ ਦਾ ਟਾਈਮ ਹੋ ਗਿਆ, bye bye. Thank you Rajinder ji, ਜੀਰਾ ਵਾਲਿਓ thank you, ਮਿਹਰਬਾਨੀ। ਸੋ ਜਾਨੀਆ ਚਾਲ ਸਾਹਿਬ thank you ਜੀ। ਸੋ ਬਿਲਕੁਲ ਆਪਣਾ ਕੰਮ ਖੁਦ ਕਰੋ, ਕੰਮ ਕਰਦਿਆਂ ਕੋਈ ਬੰਦਾ ਕੰਗਾਲ ਨਹੀਂ ਹੁੰਦਾ। ਸਰਬਰਾੜ ਕਹਿੰਦਾ ਜਿਸ ਦਿਨ ਮੀਂਹ ਪੈਂਦਾ ਉਸ ਦਿਨ ਹੋਟਲਾਂ 'ਚ ਬਹਿਣ ਨੂੰ ਥਾਂ ਨਹੀਂ ਮਿਲਦੀ। ਆਹੋ ਫਿਰ ਸਾਰੇ ਹੀ ਬੀਬੀਆਂ ਕਹਿੰਦੀਆਂ ਅਸੀਂ ਕਿਉਂ ਰੋਟੀ ਪਕਾਈ, ਅਸੀਂ ਤਾਂ ਬਾਹਰ ਖਾਣਾ, ਸੜਿਆ ਹੋਇਆ ਖਾਣਾ। ਫਿਰ ਉਹਦਾ ਫੋਨ 'ਤੇ ਤਾਰੀਫਾਂ ਕਰਨਗੀਆਂ, ਦੱਸਣਗੇ ਅਸੀਂ ਤਾਂ ਕੱਲ੍ਹ ਬਾਹਰੋਂ ਖਾਣਾ ਮੰਗਾਇਆ ਜੀ। ਆਹ ਜਿਹੜੇ ਝੋਲਿਆਂ ਜਿਹੇ ਵਾਲੇ ਨੇ ਨਾ, ਇਹ ਤਾਂ ਆਏ ਹੀ ਰਹਿੰਦੇ ਨੇ, ਕਦੇ ਫਲਾਣਾ ਲੈ ਕੇ ਪੀਜ਼ਾ ਆ ਗਿਆ, ਕਦੇ ਰਸ ਮਲਾਈ ਲੈ ਕੇ ਆ ਗਿਆ। ਇਹਨਾਂ ਨੇ ਬਾਹਲੇ ਨਿਕੰਮੇ ਕਰ ਦਿੱਤੇ ਨੇ। ਸੋ ਖਾਸ ਕਰਕੇ ਜੇ ਬੀਬੀਆਂ ਭਾਈ ਘੱਟ ਕੰਮ ਕਰਦੀਆਂ, ਨਾਲ ਆਪ ਵੀ ਗੰਢੇ ਗੁੰਡੇ ਛਿੱਲ ਲਿਆ ਕਰੋ।
ਸੋ ਲਓ ਦੋਸਤੋ, ਇਸ ਦੇ ਨਾਲ ਹੀ ਫਿਰ ਧੰਨਵਾਦ। ਸੋ ਇਹਨਾਂ ਪ੍ਰੋਗਰਾਮਾਂ ਦਾ ਲਿੰਕ ਮੰਗਵਾਉਣ ਵਾਸਤੇ ਤੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਪਟਿਆਲਾ ਸਟੂਡੀਓ ਦਾ ਨੰਬਰ 9876309655। ਖਾਸ ਕਰਕੇ ਜਿਹੜੀ ਰਿਪੋਰਟ ਹੈ ਕਿ ਬਹੁਤੇ ਨਿਆਣੇ ਨੌਕਰਾਣੀ ਨੂੰ ਹੀ ਮਾਂ ਸਮਝਦੇ ਨੇ, ਜ਼ਰੂਰ ਗੌਰ ਫਰਮਾਓ, ਆਪਣਾ ਕੰਮ ਖੁਦ ਕਰੋ, ਆਪਣੇ ਹੱਥੀਂ ਆਪਣਾ ਕਾਜ ਸਵਾਰੀਐ। ਇਹ ਮਹਾਂਵਾਕ ਨੇ, ਗੁਰਵਾਕ ਨੇ ਜੋ ਸਾਨੂੰ ਇੱਕ ਸੋਹਣੀ ਜ਼ਿੰਦਗੀ ਜਿਉਣ ਦੀ ਸਿੱਖਿਆ ਦਿੰਦੇ ਨੇ। ਸੋ ਇਸ ਦੇ ਨਾਲ ਹੀ ਆਗਿਆ, ਧੰਨਵਾਦ, ਸਤਿ ਸ਼੍ਰੀ ਅਕਾਲ। ਜੁੜੇ ਰਹੋ Tiwana Radio ਦੇ ਨਾਲ।